ਜਿਹੜਾ ਘਰ ਅੱਜ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ, ਓਨਰ ਵੱਲੋਂ ਜਿਹੜਾ ਰੇਟ ਰੱਖਿਆ ਗਿਆ ਕੁੱਲ ਸੱਤ ਲੱਖ ਰੁਪਏ ਡਿਮਾਂਡ ਹੈ ਜੀ। ਹਾਂਜੀ, ਤੁਸੀਂ ਸਹੀ ਸੁਣਿਆ, ਸੱਤ ਲੱਖ ਰੁਪਏ ਮਾਲਕ ਨੇ ਕਿਹਾ ਹੈਗਾ। ਹੋਰ ਵੀ ਕੀਤਾ ਜਾਊਗਾ, ਕੋਈ ਦੇਖਣ ਤੋਂ ਬਾਅਦ ਖਰੀਦਣ ਦਾ ਹੋਵੇ ਚਾਹਵਾਨ ਤਾਂ ਮੋਬਾਈਲ ਨੰਬਰ, ਕਿੱਥੇ ਘਰ ਆ, ਤੁਹਾਨੂੰ ਸਾਰਾ ਕੁਝ ਵੀਡੀਓ 'ਚ ਪਤਾ ਲੱਗ ਜਾਊਗਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਜੇ ਤੁਸੀਂ ਐਡ ਕਰਵਾਉਣੀ ਹੈ ਜੀ। ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਨੰਬਰ ਤੁਹਾਨੂੰ ਆਪਣਾ ਉੱਤੇ ਸਕਰੀਨ ਤੇ ਮਿਲ ਗਿਆ ਹੋਊਗਾ। ਇੱਕ ਵਾਰੀ ਤੁਸੀਂ ਪਹਿਲਾਂ ਘਰ ਨੂੰ ਚੈੱਕ ਕਰੋ ਜੀ, ਘਰ ਦੀ ਵੀਡੀਓ ਦੇਖੋ। ਤੇ ਆਪਾਂ ਜਿਹੜੀ ਵੀਡੀਓ ਘਰ ਦੀ ਲੈ ਕੇ ਪਹੁੰਚੇ ਹਾਂ ਅਸੀਂ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਸਾਰੀ ਲੈ ਕੇ ਪਹੁੰਚੇ ਹਾਂ, ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਜਾਊਗੀ। ਪੂਰਾ ਵਧੀਆ ਘਰ ਲੈ ਕੇ ਪਹੁੰਚੇ ਹਾਂ, ਜਗ੍ਹਾ ਬਹੁਤ ਜ਼ਿਆਦਾ ਆਪਾਂ ਨੂੰ ਮਿਲ ਜੂਗੀ। ਰੇਟ ਆਪਾਂ ਜਮਾ ਘੱਟ ਲੈ ਕੇ ਪਹੁੰਚੇ ਹਾਂ, ਸੱਤ ਲੱਖ ਰੁਪਿਆ ਡਿਮਾਂਡ ਹੈ ਜੀ ਇੱਕ। ਸੱਤ ਲੱਖ ਰੁਪਿਆ ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ। ਜਾ ਕੇ ਦੇਖਣ ਤੋਂ ਬਾਅਦ, ਉਹ ਤੋਂ ਬਾਅਦ ਮਾਲਕ ਕਹਿੰਦੇ ਨੇ ਵੀ ਅਸੀਂ ਮੌਕੇ ਤੇ ਰੇਟ ਹੋਰ ਵੀ ਕਰ ਲਾਂਗੇ। ਘਰ ਪੂਰਾ ਵਧੀਆ ਬਣਿਆ ਹੋਇਆ, ਇੱਕ ਪਾਸੇ ਮਾਲਕ ਨੇ ਸ਼ੈੱਡ ਪਾਇਆ ਹੋਇਆ ਸੀ ਸਲੇਟਾਂ ਨਾਲ, ਤੁਸੀਂ ਦੇਖ ਰਹੇ ਹੋ ਪੂਰਾ ਕਵਰ ਕੀਤਾ ਹੋਇਆ। ਇੱਕ ਸਾਈਡ 'ਚ ਪਸ਼ੂਆਂ ਵਾਸਤੇ ਇਹਨਾਂ ਨੇ ਬਣਾਇਆ ਹੋਇਆ ਤੇ ਘਰ ਰਹਿ ਗਿਆ ਸੀ ਆਪਣੇ ਓਪੋਜ਼ਿਟ ਸਾਈਡ। ਤੁਸੀਂ ਚੈੱਕ ਕਰੋ ਜੀ, ਬਹੁਤ ਸੋਹਣਾ ਘਰ ਹੈਗਾ। ਸਾਰਾ ਕੰਮ ਮਾਲਕ ਨੇ ਜਿੰਨਾ ਕਰਵਾ ਰੱਖਿਆ ਘਰ ਦਾ ਪੂਰਾ ਵਧੀਆ ਕਰਵਾਇਆ ਹੋਇਆ। ਉੱਪਰੋਂ ਛੱਤ ਵਧੀਆ, ਬਾਥਰੂਮ ਵਧੀਆ ਬਣਿਆ ਹੋਇਆ ਸੀ। ਬਾਕੀ ਜੋੜੀਆਂ ਦਾ, ਸ਼ੀਸ਼ਿਆਂ ਦਾ, ਮੇਨ ਗੇਟ ਦਾ ਹਰ ਇੱਕ ਕੰਮ ਆਪਾਂ ਨੂੰ ਵਧੀਆ ਮਿਲੂਗਾ। ਇੱਕ ਸਾਈਡ 'ਚ ਆਪਾਂ ਨੂੰ ਬਾਥਰੂਮ ਮਿਲ ਜੂਗਾ ਦੇਖਣ ਨੂੰ, ਤੁਹਾਨੂੰ ਦੇਖਣ ਨੂੰ ਮਿਲ ਹੀ ਰਿਹਾ ਜੀ ਵੀਡੀਓ 'ਚ। ਟਾਈਲਸ ਦਾ ਟੋਟਲ ਕੰਮ ਹੋਇਆ ਸੀ, ਪਾਣੀ ਦੀ ਸਪਲਾਈ ਵਧੀਆ। ਬਾਕੀ ਟਾਈਲਾਂ ਦਾ ਕੰਮ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਟਾਈਲਾਂ ਲੱਗੀਆਂ ਹੋਈਆਂ, ਟਾਈਲਾਂ ਤੋਂ ਉੱਤੇ ਰੰਗ ਦਾ ਕੰਮ ਹੋਇਆ। ਬਾਕੀ ਘਰ ਦਾ ਫਰੰਟ ਦੇਖ ਲਓ ਜੀ, ਅੰਦਰ ਤੁਹਾਨੂੰ ਮੈਂ ਲੈ ਕੇ ਚੱਲਦਾ। ਫਰਸ਼ ਜਿਹੜਾ ਲੱਗਿਆ ਹੋਇਆ ਮਾਰਬਲ ਪੱਥਰ ਨਾਲ ਲੱਗਿਆ ਹੋਇਆ ਸੀ ਅੰਦਰੋਂ, ਤੇ ਬਾਹਰੋਂ ਤਾਂ ਆਪਾਂ ਨੂੰ ਸਾਰਾ ਜਿਹੜਾ ਵਿਹੜਾ ਮਿਲੂਗਾ ਪੱਕਾ ਹੀ ਮਿਲੂਗਾ ਸੀ। ਅੰਦਰ ਆਪਾਂ ਪਹੁੰਚ ਗਏ ਸੀ, ਅੰਦਰੋਂ ਤੁਸੀਂ ਚੈੱਕ ਕਰੋ ਇੱਕ ਵਾਰੀ, ਰੰਗ ਦਾ ਕੰਮ ਬਹੁਤ ਵਧੀਆ ਹੋਇਆ। ਜੇ ਆਪਾਂ ਛੱਤ ਦੀ ਗੱਲ ਕਰੀਏ, ਛੱਤ ਤਾਂ ਆਪਾਂ ਨੂੰ ਟਾਇਲ ਬੱਤੀ ਵਾਲੀ ਮਿਲੂਗੀ, ਪਰ ਪੂਰੀ ਵਧੀਆ ਮਿਲੂਗੀ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ। ਤੁਸੀਂ ਜਾ ਕੇ ਦੇਖੋਗੇ, ਤੁਸੀਂ ਆਪਦੀਆਂ ਅੱਖਾਂ ਨਾਲ ਘਰ ਨੂੰ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਘਰ ਇਹ ਪਸੰਦ ਆਊਗਾ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਜਿਹੜੇ ਆਪ ਨੇ ਇਹਨਾਂ ਨੇ ਚਾਰ ਬਿਸਵੇ ਜਗ੍ਹਾ ਦੱਸੀ ਹੈ ਜੀ। ਚਾਰ ਬਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਰੇਟ ਜਮਾ ਘੱਟ ਕੇ ਹੈ ਮਾਲਕ ਨੇ। ਬਾਕੀ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਜੀ, ਪੂਰੀ ਜਾਣਕਾਰੀ ਤੁਹਾਨੂੰ ਆਪਾਂ ਵੀਡੀਓ 'ਚ ਦੇ ਹੀ ਰਹੇ ਹਾਂ ਜੀ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਵੀ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਘਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ। ਸਾਹਮਣੇ ਆਪਾਂ ਨੂੰ ਦੋ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। ਪਹਿਲੇ ਬੈੱਡਰੂਮ 'ਚ ਤੁਹਾਨੂੰ ਆਪਾਂ ਲੈ ਕੇ ਪਹੁੰਚ ਗਏ, ਤੁਸੀਂ ਦੇਖੋ ਇੱਕ ਵਾਰੀ। ਬੈੱਡਰੂਮ ਪੂਰਾ ਵਧੀਆ ਬਣਿਆ ਹੋਇਆ ਸੀ, ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਰੰਗ ਦਾ ਕੰਮ ਵਧੀਆ ਹੋਇਆ। ਜੇ ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਮਾਰਬਲ ਪੱਥਰ ਲੱਗਿਆ ਹੋਇਆ ਸੀ ਰਗੜਾਈ ਵਾਲਾ। ਰੰਗ ਬਹੁਤ ਵਧੀਆ ਹੋਇਆ। ਬਾਕੀ ਰੰਗ ਕਰਵਾਈ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸੀ, ਮਾਲਕ ਕਹਿੰਦੇ ਨੇ ਥੋੜੇ ਟਾਈਮ ਪਹਿਲਾਂ ਹੀ ਕਰਵਾਇਆ ਸੀਗਾ। ਬਾਕੀ ਮਾੜਾ ਮੋਟਾ ਜਿਹਾ ਚਲੋ ਥੱਲੇ ਥੱਲੋਂ ਤਾਂ ਆਪਾਂ ਨੂੰ ਪਤਾ ਹੀ ਹੈ ਸੀ, ਮਾੜਾ ਮੋਟਾ ਹੋ ਹੀ ਜਾਂਦਾ ਹੈ।
ਤੇ ਸੈਕਿੰਡ ਵਾਲਾ ਜਿਹੜਾ ਕਮਰਾ ਤੁਸੀਂ ਇਹ ਵੀ ਇੱਕ ਵਾਰੀ ਦੇਖੋ ਜੀ, ਪੂਰਾ ਵਧੀਆ ਕਮਰਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ, ਘਰ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ, ਘਰ ਦਾ ਤੁਹਾਨੂੰ ਰੇਟ ਵੀ ਪਸੰਦ ਆ ਗਿਆ ਹੋਊਗਾ। ਰੇਟ ਵਧੀਆ ਲੱਗਿਆ ਤਾਂ ਥੱਲੇ ਜਰੂਰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜਰੂਰ ਕਰ ਦਿਓ, ਆਪਦਾ ਸੋਹਣਾ ਜਾਂ ਵਧੀਆ ਜਿਹਾ ਕਮੈਂਟ ਪਾ ਦਿਓ ਜੀ। ਤੇ ਲਾਈਕ ਕਰਨਾ ਨਾ ਭੁੱਲਿਓ ਜੀ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਨਾਲ ਦੀ ਨਾਲ ਰਸੋਈ ਚੈੱਕ ਕਰੋ ਜੀ, ਜਿਹੜੀ ਲੋਬੀ ਹੈ ਜੀ, ਲੋਬੀ ਦੇ ਵਿੱਚ ਹੀ ਆਪਾਂ ਨੂੰ ਅਟੈਚ ਮਿਲ ਜੂਗੀ ਰਸੋਈ। ਵਧੀਆ ਕੰਮ ਹੋਇਆ ਜੀ ਜਿੰਨਾ ਕੁ ਮਾਲਕ ਨੇ ਕਰਵਾ ਰੱਖਿਆ, ਵਧੀਆ ਸੈਲਫ ਬਣੀ ਹੋਈ ਹੈ ਜੀ, ਡਬਲ ਆਪਾਂ ਨੂੰ ਸੈਲਫ ਮਿਲ ਜੂਗੀ। ਇੱਕ ਤਾਂ ਜਿਹੜੀ ਮੇਨ ਹੁੰਦੀ ਹੈ ਜੀ ਥੱਲੇ, ਇੱਕ ਉਸ ਤੋਂ ਉੱਪਰ ਵੀ ਮਿਲ ਜੂਗੀ, ਵਧੀਆ ਵਿੰਡੋ ਮਿਲ ਜੂਗੀ। ਬਾਕੀ ਸੱਤ ਲੱਖ ਰੁਪਈਆ ਰੇਟ ਜਿਹੜਾ ਤੁਹਾਨੂੰ ਮੈਂ ਦੱਸਿਆ ਜੀ, ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ ਜੀ। ਬਾਕੀ ਜਿਹੜੇ ਲੋਬੀ ਦੇ ਗੇਟ ਲੱਗੇ ਹੋਏ ਨੇ ਐਲੂਮੀਨੀਅਮ ਨਾਲ ਇਹਨਾਂ ਨੇ ਕਵਰ ਕਰਵਾਏ ਹੋਏ ਨੇ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਗੇਟ ਵੀ ਕਿਵੇਂ ਦੇ ਲੱਗੇ ਤੇ ਘਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ। ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਵੀ ਮਿਲ ਜਾਣਗੀਆਂ ਤੇ ਵਧੀਆ ਆਪਾਂ ਨੂੰ ਜਗ੍ਹਾ ਮਿਲ ਜੂਗੀ ਜੀ, ਕੋਈ ਥੋੜੀ ਨਹੀਂ ਹੈਗੀ ਜਗ੍ਹਾ, ਜਗ੍ਹਾ ਆਪਾਂ ਨੂੰ ਵਾਫਰ ਮਿਲੂਗੀ। ਸਾਰੀ ਜਗ੍ਹਾ ਤੁਸੀਂ ਦੇਖ ਲਈ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਵਧੀਆ ਲੱਗੀ ਤਾਂ ਲਾਈਕ ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਜਿੰਨੇ ਤੁਸੀਂ ਪਹੁੰਚੇ ਹੋ ਜੀ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ, ਆਪਣੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਗੱਲ ਕਰੀਏ ਆਪਾਂ ਏਰੀਆ ਦੀ ਤਾਂ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਇਹਨਾਂ ਦਾ ਜਿਹੜਾ ਖਾਸ ਪਿੰਡ ਹੈਗਾ, ਪਿੰਡ ਦਾ ਨਾਮ ਪਾਠੂਆ ਹੈ। ਪਾਠੂਆ ਇਹਨਾਂ ਦਾ ਪਿੰਡ ਦਾ ਨਾਮ ਹੈ ਜੀ। ਪਾਠੂਆ ਪਿੰਡ ਦੇ ਵਿੱਚ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਜਿਹੜਾ ਇਹ ਪਿੰਡ ਹੈਗਾ ਪਾਠੂਆ, ਹਮੀਰਗੜ੍ਹ ਦੇ ਲਾਗੇ ਪੈ ਜਾਂਦਾ ਹੈਗਾ ਤੇ ਤਹਿਸੀਲ ਇਹਨਾਂ ਨੇ ਮੂਨਕ ਦੱਸੀ ਹੈ ਜੀ। ਤੇ ਜਿਹੜਾ ਜ਼ਿਲ੍ਹਾ ਮਾਲਕ ਨੂੰ ਲੱਗਦਾ ਉਹ ਸੰਗਰੂਰ ਹੈ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਪਿੰਡ ਜਾ ਕੇ, ਤੇ ਘਰ ਤੁਹਾਨੂੰ ਪਸੰਦ ਆਵੇ ਤਾਂ ਰੇਟ ਤੁਸੀਂ ਮਾਲਕ ਨਾਲ ਬਹਿ ਕੇ ਮੁਕਾ ਲਿਓ ਜੀ। ਮਾਲਕ ਕਹਿੰਦੇ ਨੇ ਵੀ ਰੇਟ ਅਸੀਂ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂਗੀ। ਬਾਕੀ ਤੁਸੀਂ ਜਾਓਗੇ ਆਪਦੀਆਂ ਅੱਖਾਂ ਨਾਲ ਤੁਸੀਂ ਘਰ ਦੇਖੋਗੇ, ਆਪ ਜਾ ਕੇ ਦੇਖੋਗੇ, ਤੁਹਾਨੂੰ ਘਰ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ ਜੀ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਪਸੰਦ ਆਈ ਹੈ ਜ਼ਰੂਰ ਕਮੈਂਟ ਕਰ ਦਿਓ, ਠੀਕ ਹੈ ਜੀ। ਤੇ ਸੱਤ ਲੱਖ ਰੁਪਈਆ ਇਸ ਘਰ ਦਾ ਰੇਟ ਹੈ ਜੀ। ਸੱਤ ਲੱਖ ਰੁਪਈਆ ਕੋਈ ਰੇਟ ਨਹੀਂ ਹੈਗਾ ਜੀ, ਡਿਮਾਂਡ ਹੈ ਇੱਕ, ਠੀਕ ਹੈ ਜੀ। ਡਿਮਾਂਡ ਹੋਰ ਹੁੰਦੀ ਹੈ ਜੀ, ਫਿਕਸ ਰੇਟ ਕੋਈ ਹੋਰ ਹੁੰਦਾ ਹੈਗਾ। ਫਿਕਸ ਰੇਟ ਦੇ ਵਿੱਚ ਐਦਾਂ ਹੁੰਦਾ ਵੀ ਮੌਕੇ ਤੇ ਨਾ ਪਹਿਲਾਂ ਨਾ ਬਾਅਦ ਚ ਰੇਟ ਘਟਦਾ ਨਹੀਂ ਹੁੰਦਾ, ਡਿਮਾਂਡ ਹੁੰਦੀ ਹੈ ਉਹ ਮੌਕੇ ਤੇ ਲੈਸ ਹੋ ਜਾਂਦੀ ਹੁੰਦੀ ਹੈ ਜੀ। ਇਹ ਇੱਕ ਸੱਤ ਲੱਖ ਰੁਪਈਆ ਡਿਮਾਂਡ ਹੈਗੀ।
ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਤਿਰਾਸੀ ਛੇ ਸੌ ਪੂਰਾ ਚੌਵੀ ਅੱਠ ਸੌ ਇੱਕ, ਤਿਰਾਸੀ ਛੇ ਸੌ ਪੂਰਾ ਚੌਵੀ ਅੱਠ ਸੌ ਇੱਕ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਫੋਨ ਤੇ ਜੀ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਗੱਲਬਾਤ ਕਰਕੇ ਸਾਰਾ ਕੁਝ ਆਪਦੀ ਪੁੱਛ ਪੜਤਾਲ ਜਿਹੜੀ ਵੀ ਕਰਨੀ ਹੈ ਕਰ ਲਿਓ। ਤੇ ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਮਾਲਕ ਨੂੰ ਕਹਿ ਦਿਓ ਵੀ ਸਾਨੂੰ ਘਰ ਪਸੰਦ ਆ ਜੀ, ਰੇਟ ਮੁਕਾ ਲਿਓ ਆਪਦਾ ਬਹਿ ਕੇ ਤੇ ਘਰ ਦੀ ਡੀਲ ਕਰ ਲਿਓ ਜੀ ਤੇ ਘਰ ਖਰੀਦ ਸਕਦੇ ਹੋ ਜੀ। ਕੋਈ ਵੀ ਖਰੀਦਣ ਦਾ ਹੈਗਾ ਚਾਹਵਾਨ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਪਸੰਦ ਆਇਆ ਖਰੀਦੋ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ ਅੱਜ ਦੀ ਤੇ ਰੇਟ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਅਗਲੀ ਵੀਡੀਓ 'ਚ ਤੁਹਾਨੂੰ ਘਰ ਕੋਠੀ ਮਕਾਨ ਚਾਹੀਦਾ ਜੀ ਤੁਹਾਡੇ ਸ਼ਹਿਰ ਤੁਹਾਡੇ ਪਿੰਡ ਤੋਂ, ਤਾਂ ਤੁਸੀਂ ਕਿੱਥੋਂ ਦੇਖਣਾ ਚਾਹੁੰਦੇ ਹੋ ਜੀ, ਕਿੰਨੇ ਕੁ ਰੇਟ ਤੱਕ ਤੁਹਾਨੂੰ ਘਰ ਚਾਹੀਦਾ, ਕਰੋ ਕਮੈਂਟ। ਬਾਕੀ ਵੀਡੀਓ ਪਸੰਦ ਆਈ ਹੈ ਜਰੂਰ ਦੱਸਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ, ਨਾ ਕੋਈ ਆਪਾਂ ਪਹਿਲਾਂ ਕਮਿਸ਼ਨ ਲੈਂਦੇ ਹਾਂ, ਨਾ ਕੋਈ ਦਲਾਲੀ, ਨਾ ਕੋਈ ਫੀਸ। ਸਾਰਾ ਕੰਮ ਜਿੰਨਾ ਕਰਦੇ ਹਾਂ ਫਰੀ 'ਚ ਕਰਦੇ ਹਾਂ। ਭੇਜੋ ਆਪਣੇ ਕੋਲੇ ਜੇ ਤੁਹਾਡੇ ਕੋਲੇ ਵੀ ਹੈ, ਤੁਸੀਂ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ। ਬਾਕੀ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।